ਅਬ ਭਗਤੀ ਪਿਰ ਆਗੈ।
ਤੁਖਾਰੀ ਰਾਗ ਵਿੱਚ ਧੰਨ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮੰਗਰ ਦੇ ਮਹੀਨੇ ਦਾ ਉਪਦੇਸ਼ ਸੰਦੇਸ਼। ਭਲਾ ਹੈ ਮੰਗਰ ਦਾ ਮਹੀਨਾ, ਪਰਮਾਤਮਾ ਦੇ ਗੁਣ ਅੰਕ ਵਿੱਚ ਸਮਾ ਜਾਣ, ਹਿਰਦੇ ਵਿੱਚ ਸਮਾ ਜਾਣ। ਦਰਅਸਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵਿੱਚ ਗੁਰੂਆਂ ਦਾ ਮੂਲ ਸੰਦੇਸ਼ ਉਪਦੇਸ਼ ਹੀ ਇਹੀ ਹੈ ਕਿ ਗੁਣਾਂ ਦਾ ਵਸ ਜਾਣਾ ਇਹੀ ਪ੍ਰਭੂ ਦਾ ਵਸਣਾ ਹੈ। ਸੂਰਜ ਆਪਣਾ ਚਾਨਣਾ ਵੰਡਦਾ ਹੈ ਕਿਰਨਾਂ ਦੇ ਰਾਹੀਂ। ਫੁੱਲ ਵਾਸਤਵਿਕ ਆਪਣੀ ਹੋਂਦ ਨੂੰ ਵੰਡਦੇ ਨੇ ਮਹਿਕ ਦੇ ਰਾਹੀਂ, ਔਰ ਇਸੇ ਤਰੀਕੇ ਦੇ ਨਾਲ ਫਲ ਆਪਣੀ ਹੋਂਦ ਨੂੰ ਵੰਡਦੇ ਨੇ ਮਿਠਾਸ ਦੇ ਰਾਹੀਂ। ਹੂ ਬਹੂ ਪਰਮਾਤਮਾ ਫੈਲਦਾ ਹੈ ਗੁਣਾਂ ਦੇ ਰਾਹੀਂ। ਸੂਰਜ ਦੀਆਂ ਕਿਰਨਾਂ ਸਮੂਹ ਬ੍ਰਹਿਮੰਡ ਨੂੰ ਛੂੰਹਦੀਆਂ ਨੇ। ਹਾਂ, ਕੋਈ ਅੱਖਾਂ ਮੀਟ ਲਵੇ ਤਾਂ ਸੂਰਜ ਦੇ ਮਹਾ ਚਾਨਣ ਤੋਂ ਸੰਬੰਧ ਟੁੱਟ ਜਾਏਗਾ। ਇਹੀ ਗੱਲ ਹੈ, ਅਗਰ ਕੋਈ ਈਸ਼ਵਰ ਨੂੰ ਯਾਦ ਨਾ ਕਰੇ ਤਾਂ ਪ੍ਰਭੂ ਦੇ ਗੁਣਾਂ ਨਾਲ ਸੰਬੰਧ ਟੁੱਟ ਜਾਏਗਾ। ਈਸ਼ਵਰ ਨੂੰ ਯਾਦ ਕਰਨਾ ਸਾਡੀ ਲੋੜ ਹੈ, ਈਸ਼ਵਰ ਦੀ ਲੋੜ ਨਹੀਂ ਹੈ। ਸਾਡੇ ਯਾਦ ਕਰਨ ਨਾਲ ਕੋਈ ਈਸ਼ਵਰ ਨੇ ਗੁਣਵਾਨ ਨਹੀਂ ਹੋਣਾ, ਮਹਾਨ ਨਹੀਂ ਹੋਣਾ, ਬਲਕਿ ਅਸੀਂ ਤੁੱਛ ਤੋਂ ਮਹਾਨ ਹੋ ਜਾਵਾਂਗੇ, ਮਾਮੂਲੀ ਤੋਂ ਸਮਰੱਥ ਹੋ ਜਾਵਾਂਗੇ। ਔਰ ਚੂੰਕਿ ਉਹ ਗੁਣਾਂ ਦਾ ਸਾਗਰ ਹੈ, ਉਸ ਦੇ ਗੁਣਾਂ ਨੂੰ ਯਾਦ ਕਰ ਕਰਕੇ ਅਸੀਂ ਵੀ ਸਾਗਰ ਬਣ ਜਾਵਾਂਗੇ, ਮਹਾਨ ਬਣ ਜਾਵਾਂਗੇ। ਸਾਡੇ ਗੁਣਾਂ ਦੇ ਉਚਾਰਨ ਕਰਨ ਦੇ ਨਾਲ ਉਹ ਮਹਾਨ ਨਹੀਂ ਹੈ, ਬਲਕਿ ਅਸੀਂ ਮਹਾਨ ਹੋ ਜਾਂਦੇ ਹਾਂ। ਇਸ ਵਾਸਤੇ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਸਾਫ਼ ਕਹਿੰਦੇ ਨੇ, ਅਕਾਰਤ ਗਈ ਉਸ ਮਨੁੱਖ ਦੀ ਜ਼ਿੰਦਗੀ ਜਿਸ ਨੇ ਪ੍ਰਭੂ ਦੇ ਗੁਣ ਗਾਏ ਹੀ ਨਹੀਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਤੋ ਸਾਹਿਬ ਫਰਮਾਨ ਕਰਦੇ ਨੇ, ਜਿਸ ਦੇ ਹਿਰਦੇ ਵਿੱਚ ਪਰਿਪੂਰਨ ਪ੍ਰਮਾਤਮਾ ਦੇ ਗੁਣ ਸਮਾ ਗਏ, ਮੰਗਰ ਦਾ ਮਹੀਨਾ ਉਸ ਲਈ ਸ਼ੋਭਨੀਕ ਹੈ, ਮਹਾਨ ਹੈ। ਮੰਗਰ ਮਾਹੋਂ ਭਲਾ ਅੰਮ੍ਰਿਤ ਹੈ ਤੇ ਗਿਣਦੇ ਜਾਈਏ, ਅੰਮ੍ਰਿਤ ਦਾ ਇਹ ਸਾਗਰ ਮਨੁੱਖ ਦੇ ਅੰਦਰ ਫੈਲਦਾ ਜਾਂਦਾ ਹੈ, ਵੱਧਦਾ ਜਾਂਦਾ ਹੈ। ਜੈਸੇ ਜੈਸੇ ਉਹ ਗੁਣਾਂ ਨੂੰ ਉਚਾਰਨ ਕਰਦਾ ਹੈ, ਗੁਣਾਂ ਦਾ ਅੰਮ੍ਰਿਤ ਉਸ ਦੇ ਅੰਦਰ ਭਰਦਾ ਜਾਂਦਾ ਹੈ, ਭਰਦਾ ਜਾਂਦਾ ਹੈ। ਜਗਤ ਵਿੱਚ ਅਸੀਂ ਦੇਖਦੇ ਹਾਂ, ਕਿ ਕੁਝ ਵੀ ਪ੍ਰਾਪਤ ਕਰਨਾ ਹੋਵੇ, ਚਾਰੋਂ ਪਾਸੇ ਰੋਕਾਂ ਵੀ ਬੜੀਆਂ ਨੇ। ਧਨ ਕਮਾਣਾ ਹੈ ਤਾਂ ਬੜੇ ਮੁਕਾਬਲੇ ਨੇ, ਕੁਝ ਅੱਗੇ ਲੰਘ ਗਏ ਨੇ, ਕੁਝ ਰੋਕਾਂ ਨੇ, ਕੁਝ ਔਕੜਾਂ ਨੇ, ਕੁਝ ਕਠਿਨਾਈਆਂ ਨੇ। ਲੇਕਿਨ ਨਾਮ ਜਪਣਾ ਹੈ, ਪਰਮਾਤਮਾ ਦੇ ਗੁਣ ਕਮਾਣੇ ਨੇ, ਸੰਗ੍ਰਹਿ ਕਰਨੇ ਨੇ, ਕੋਈ ਰੋਕ ਨਹੀਂ ਹੈ, ਕੋਈ ਟੋਕ ਨਹੀਂ। ਦਰਅਸਲ ਰਾਮ ਦੇ ਨਾਮ ਦੀ ਤੇ ਲੁੱਟ ਹੀ ਕਰਨੀ ਹੈ ਅਸੀਂ, ਕੋਈ ਰੋਕ ਨਹੀਂ ਹੈ, ਕੋਈ ਟੋਕ ਨਹੀਂ ਹੈ। ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ। ਕਿਸੇ ਦਾ ਧਨ ਲੁੱਟੀਏ, ਕਿਸੇ ਦੀ ਸੰਪਦਾ ਲੁੱਟੀਏ, ਕਾਨੂੰਨ ਆੜੇ ਹੱਥ ਆਉਂਦਾ ਹੈ, ਸਮਾਜ ਰੋਕਦਾ ਹੈ, ਪ੍ਰਤਿਸ਼ਠਾ ਖਤਮ ਹੁੰਦੀ ਹੈ। ਲੇਕਿਨ ਕਿਧਰੇ ਰਾਮ ਨਾਮ ਦੀ ਲੁੱਟ ਨੂੰ ਪੈ ਜਾਈਏ, ਲੁੱਟਣ ਨੂੰ ਬੜੀ ਸ਼ੋਭਾ ਬਣਦੀ ਹੈ, ਲੋਕ ਦੇ ਵਿੱਚ ਵੀ, ਪਰਲੋਕ ਦੇ ਵਿੱਚ ਵੀ। ਜਿਸ ਦੇ ਲੁੱਟਣ ਨਾਲ ਸ਼ੋਭਾ ਬਣਦੀ ਹੈ, ਜਿਹਦਾ ਲੁੱਟਣਾ ਅੰਦਰੋਂ ਸਾਰਾ ਡਕੈਤਪਣਾ ਖਤਮ ਕਰ ਦਿੰਦਾ ਹੈ ਤੇ ਦਾਨੀ ਬਣਾ ਦਿੰਦਾ ਹੈ, ਮਨੁੱਖ ਉਸ ਦੌਲਤ ਨੂੰ ਲੁੱਟਦਾ ਹੀ ਨਹੀਂ। ਦਰਅਸਲ ਉਸ ਦੌਲਤ ਦੇ ਪਿੱਛੇ ਭੱਜਦਾ ਹੈ, ਭੱਜਦਾ ਹੈ, ਭੱਜਣਾ ਹੀ ਇਸ ਨੂੰ ਲੁਟੇਰਾ ਬਣਾ ਦਿੰਦਾ ਹੈ, ਡਕੈਤ ਬਣਾ ਦਿੰਦਾ ਹੈ, ਬੇਈਮਾਨ ਬਣਾ ਦਿੰਦਾ ਹੈ, ਜ਼ਾਲਮ ਬਣਾ ਦਿੰਦਾ ਹੈ, ਸ਼ੂਮ ਬਣਾ ਦਿੰਦਾ ਹੈ। ਪਰ ਇੱਕ ਰਾਮ ਨਾਮ ਦਾ ਧਨ ਐਸਾ ਹੈ, ਇਹਨੂੰ ਲੁੱਟੀਏ, ਲੁੱਟਣ ਵਾਲਾ ਹੀ ਮਹਾਨ ਦਾਨੀ ਬਣ ਜਾਂਦਾ ਹੈ, ਲੁੱਟਣ ਵਾਲਾ ਹੀ ਮਹਾਨ ਦਇਆਲੂ ਬਣ ਜਾਂਦਾ ਹੈ ਔਰ ਲੁੱਟਣ ਵਾਲਾ ਹੀ ਜਗਤ ਦੀ ਸੇਵਾ ਕਰਨ ਲੱਗ ਪੈਂਦਾ ਹੈ। ਔਰ ਇਸ ਲੁੱਟ ਦੇ ਵਿੱਚ ਨਾ ਸਮਾਜ ਰੋਕਦਾ ਹੈ, ਨਾ ਕਾਨੂੰਨ ਰੋਕਦਾ ਹੈ। ਰੋਕਾਂ ਨੇ ਸਿਰਫ ਆਪਣੇ ਅੰਦਰੋਂ ਹੀ, ਆਪਣੇ ਹੰਕਾਰ ਦੀ ਰੋਕ। ਅਗਿਆਨ ਇੱਕ ਰੋਕ ਹੈ, ਨਾ ਸਮਝੀ ਇੱਕ ਰੋਕ ਹੈ। ਇਸ ਵਾਸਤੇ ਮੰਗਰ ਦੇ ਮਹੀਨੇ ਵਿੱਚ ਕਿਧਰੇ ਸਤਸੰਗ ਨਸੀਬ ਹੋਵੇ, ਪ੍ਰਮਾਤਮਾ ਦੇ ਗੁਣਾਂ ਤੋਂ ਮਨ ਪ੍ਰਭਾਵਿਤ ਹੋਵੇ ਤੇ ਗੁਣਾਂ ਦਾ ਉਚਾਰਨ ਚੱਲ ਪਵੇ, ਇਸ ਤਰ੍ਹਾਂ ਫਿਰ ਮਨੁੱਖ ਦਾ ਹਿਰਦਾ ਗੁਣਾਂ ਦਾ ਸਾਗਰ ਬਣ ਜਾਂਦਾ ਹੈ। ਸਾਹਿਬ ਇੱਥੇ ਕਹਿੰਦੇ ਨੇ, ਜੋ ਗੁਣਵਾਨ ਨੇ, ਗੁਣਵੰਤੀਆਂ ਨੇ, ਉਹ ਤੇ ਗੁਣਾਂ ਦਾ ਰਮਨ ਕਰਦੇ ਨੇ। ਐਸੀਆਂ ਗੁਣਵਾਨ ਜੀਵ ਇਸਤਰੀਆਂ ਨੂੰ ਵੇਖ ਕੇ ਸਾਹਿਬ ਕਹਿੰਦੇ ਨੇ, ਮੈਂ ਪਿਰ ਨਿਹਚਲ ਭਾਵੈ, ਮੈਨੂੰ ਵੀ ਇਹ ਨਿਹਚਲ ਪ੍ਰਮਾਤਮਾ ਚੰਗਾ ਲੱਗਦਾ ਹੈ। ਦਰਅਸਲ ਮਨੁੱਖ ਦਾ ਮਨ ਪ੍ਰਮਾਤਮਾ ਨੇ ਐਸਾ ਬਣਾ ਦਿੱਤਾ ਹੈ, ਇਹ ਦੂਜੇ ਤੋਂ ਪ੍ਰਭਾਵਿਤ ਹੁੰਦਾ ਹੈ ਤੇ ਆਪਣਾ ਪ੍ਰਭਾਵ ਦਿੰਦਾ ਹੈ। ਅਗਰ ਦੂਜਾ ਇਸ ਤੋਂ ਕੁਝ ਅੱਗੇ ਹੈ ਕਿਸੇ ਵੀ ਤਲ ਤੇ, ਤਾਂ ਮਨੁੱਖ ਦਾ ਮਨ ਐਸਾ ਹੈ, ਇਹ ਉਸ ਦਾ ਪ੍ਰਭਾਵ ਕਬੂਲ ਕਰਦਾ ਹੈ, ਉਸ ਦਾ ਅਸਰ ਕਬੂਲ ਕਰਦਾ ਹੈ। ਧਰਮ ਦੀ ਦੁਨੀਆ 'ਚ ਕੋਈ ਅੱਗੇ ਲੰਘ ਗਿਆ, ਉਸ ਦਾ ਪ੍ਰਭਾਵ ਅਸੀਂ ਤਾਂ ਕਬੂਲ ਕਰ ਸਕਦੇ ਹਾਂ ਜੇ ਉਸ ਨੂੰ ਵੇਖੀਏ। ਉਂਝ ਵੀ ਧਾਰਮਿਕ ਮਹਾਂਪੁਰਸ਼ ਕਹਿੰਦੇ ਨੇ, ਕਿ ਵੇਖਣਾ ਚਾਹੀਦਾ ਹੈ, ਧਨ ਨੂੰ ਵੇਖਣਾ ਹੈ ਤਾਂ ਆਪਣੇ ਤੋਂ ਪਿੱਛੇ ਨੂੰ ਵੇਖ ਜੋ ਤੇਰੇ ਪਿੱਛੇ ਹੈ, ਤਾਂ ਕਿ ਤੇਰੇ ਅੰਦਰ ਸੰਤੋਖ ਪੈਦਾ ਹੋਵੇ, ਸਬਰ ਪੈਦਾ ਹੋਵੇ। ਪਰ ਜੇ ਧਰਮ ਨੂੰ ਵੇਖਣਾ ਹੈ ਤਾਂ ਉਸ ਨੂੰ ਵੇਖ ਜਿਹੜਾ ਤੇਰੇ ਨਾਲੋਂ ਅੱਗੇ ਹੈ। ਧਰਮ ਦੀ ਦੁਨੀਆ ਵਿੱਚ ਜੋ ਅੱਗੇ ਲੰਘ ਗਿਆ, ਜਦ ਤੂੰ ਅੱਗੇ ਲੰਘੇ ਨੂੰ ਵੇਖੇਗਾ ਤੇ ਖੁਦ ਵੀ ਅੱਗੇ ਲੰਘ ਸਕੇਗਾ, ਜਾ ਸਕੇਗਾ। ਔਰ ਧਨ ਦੀ ਦੁਨੀਆ ਵਿੱਚ ਪਿੱਛੇ ਜੋ ਰਹਿ ਗਿਆ ਉਸ ਨੂੰ ਵੇਖੇਗਾ ਤਾਂ ਤੇਰੇ ਅੰਦਰ ਸਬਰ ਵੀ ਪੈਦਾ ਹੋਵੇਗਾ, ਤੇਰੇ ਅੰਦਰ ਸੰਤੋਖ ਵੀ ਪੈਦਾ ਹੋਵੇਗਾ, ਫਿਰ ਤੇਰੇ ਅੰਦਰ ਤ੍ਰਿਸ਼ਨਾ ਜੋ ਹੈ ਨਹੀਂ ਪੈਦਾ ਹੋਵੇਗੀ। ਪਰ ਅਕਸਰ ਐਸਾ ਹੁੰਦਾ ਹੈ ਕਿ ਅਸੀਂ ਧਨ ਨੂੰ ਵੇਖਣਾ ਹੈ ਤਾਂ ਆਪਣੇ ਤੋਂ ਅੱਗੇ ਨੂੰ ਵੇਖਦੇ ਹਾਂ ਤਾਂ ਬੇਸਬਰੀ ਪੈਦਾ ਹੋ ਜਾਂਦੀ ਹੈ, ਬੇਚੈਨੀ ਪੈਦਾ ਹੋ ਜਾਂਦੀ ਹੈ। ਔਰ ਧਰਮ ਨੂੰ ਵੇਖਦੇ ਹਾਂ ਤੇ ਆਪਣੇ ਤੋਂ ਪਿੱਛੇ ਨੂੰ ਵੇਖਦੇ ਹਾਂ ਵੀ ਕੀ ਹੈ, ਇੰਨੇ ਚਿਰ ਦਾ ਪਾਠ ਕਰ ਰਿਹਾ ਹੈ, ਇਹਨੂੰ ਕੀ ਲੱਭਿਆ, ਇਤਨੀ ਮੁੱਦਰ ਦਾ ਗੁਰਦੁਆਰੇ ਜਾ ਰਿਹਾ ਹੈ, ਇਸ ਨੂੰ ਕੀ ਪ੍ਰਾਪਤੀ ਹੋਈ ਹੈ, ਮੁੱਦਤਾਂ ਲੰਘ ਗਈਆਂ ਨੇ ਇਸ ਨੂੰ ਸਤਸੰਗ ਕਰਦੇ ਆਇਆ, ਅਜੇ ਵੀ ਠੀਕ ਨਹੀਂ ਹੈ। ਤੋ ਧਰਮ ਨੂੰ ਵੇਖਣਾ ਹੈ ਤੇ ਅਸੀਂ ਆਪਣੇ ਤੋਂ ਪਿੱਛੇ ਨੂੰ ਵੇਖਣ ਲੱਗ ਪੈਂਦੇ ਹਾਂ, ਖੁਦ ਵੀ ਸਾਡੇ ਕਦਮ ਰੁਕ ਜਾਂਦੇ ਨੇ, ਕਈ ਦਫਾ ਖੁਦ ਪਿੱਛੇ ਮੁੜ ਜਾਂਦੇ ਹਾਂ। ਪਰ ਜੇ ਧਨ ਨੂੰ ਵੇਖਣਾ ਹੈ ਤੇ ਅਸੀਂ ਹਮੇਸ਼ਾ ਹੀ ਉਸ ਨੂੰ ਵੇਖਦੇ ਹਾਂ ਜੋ ਸਾਡੇ ਨਾਲੋਂ ਬਹੁਤ ਅੱਗੇ ਲੰਘ ਗਿਆ, ਬਹੁਤ ਅੱਗੇ ਲੰਘ ਗਿਆ, ਤਾਂ ਅੰਦਰ ਬੇਸਬਰੀ ਪੈਦਾ ਹੋ ਜਾਂਦੀ ਹੈ, ਬੇਚੈਨੀ ਪੈਦਾ ਹੋ ਜਾਂਦੀ ਹੈ। ਨਹੀਂ, ਧਰਮ ਨੂੰ ਵੇਖਣਾ ਹੈ ਔਰ ਜਦ ਵੀ ਵੇਖਣਾ ਹੈ ਤਾਂ ਆਪਣੇ ਨਾਲੋਂ ਜੋ ਅੱਗੇ ਲੰਘ ਗਏ ਨੇ, ਜੋ ਸੰਤ ਮਹਾਪੁਰਸ਼ ਅਭਿਆਸੀ ਸਤਸੰਗੀ ਹੋ ਗੁਜ਼ਰੇ ਅਵਤਾਰੀ ਪੁਰਸ਼, ਉਹਨਾਂ ਦੇ ਬਚਨ ਕਲਾਮ ਉਹ ਜੋ ਅੱਗੇ ਲੰਘ ਗਏ ਨੇ ਉਹਨਾਂ ਨੂੰ ਵੇਖੀਏ ਤਾਂ ਕਿ ਸੁਰਤ ਅੱਗੇ ਚੱਲ ਪਵੇ ਔਰ ਮੰਜ਼ਿਲੇ ਮਕਸੂਦ ਤੇ ਪਹੁੰਚੇ। ਧਨ ਤੂੰ ਜਿਸ ਮਕਾਨ ਦੇ ਪਿੱਛੇ ਜੋ ਰਹਿ ਗਿਆ ਉਸ ਨੂੰ ਵੇਖੇਗਾ ਤਾਂ ਤੇਰੇ ਅੰਦਰ ਸਬਰ ਵੀ ਪੈਦਾ ਹੋਵੇਗਾ, ਤੇਰੇ ਅੰਦਰ ਸੰਤੋਖ ਵੀ ਪੈਦਾ ਹੋਵੇਗਾ, ਫਿਰ ਤੇਰੇ ਅੰਦਰ ਤ੍ਰਿਸ਼ਨਾ ਜੋ ਹੈ ਨਹੀਂ ਪੈਦਾ ਹੋਵੇਗੀ। ਪਰ ਅਕਸਰ ਐਸਾ ਹੁੰਦਾ ਹੈ ਕਿ ਅਸੀਂ ਧਨ ਨੂੰ ਵੇਖਣਾ ਹੈ ਤਾਂ ਆਪਣੇ ਤੋਂ ਅੱਗੇ ਨੂੰ ਵੇਖਦੇ ਹਾਂ ਤਾਂ ਬੇਸਬਰੀ ਪੈਦਾ ਹੋ ਜਾਂਦੀ ਹੈ, ਬੇਚੈਨੀ ਪੈਦਾ ਹੋ ਜਾਂਦੀ ਹੈ। ਔਰ ਧਰਮ ਨੂੰ ਵੇਖਦੇ ਹਾਂ ਤੇ ਆਪਣੇ ਤੋਂ ਪਿੱਛੇ ਨੂੰ ਵੇਖਦੇ ਹਾਂ ਵੀ ਕੀ ਹੈ, ਇੰਨੇ ਚਿਰ ਦਾ ਪਾਠ ਕਰ ਰਿਹਾ ਹੈ, ਇਹਨੂੰ ਕੀ ਲੱਭਿਆ, ਇਤਨੀ ਮੁੱਦਰ ਦਾ ਗੁਰਦੁਆਰੇ ਜਾ ਰਿਹਾ ਹੈ, ਇਸ ਨੂੰ ਕੀ ਪ੍ਰਾਪਤੀ ਹੋਈ ਹੈ, ਮੁੱਦਤਾਂ ਲੰਘ ਗਈਆਂ ਨੇ ਇਸ ਨੂੰ ਸਤਸੰਗ ਕਰਦੇ ਆਇਆ, ਅਜੇ ਵੀ ਠੀਕ ਨਹੀਂ ਹੈ। ਤੋ ਧਰਮ ਨੂੰ ਵੇਖਣਾ ਹੈ ਤੇ ਅਸੀਂ ਆਪਣੇ ਤੋਂ ਪਿੱਛੇ ਨੂੰ ਵੇਖਣ ਲੱਗ ਪੈਂਦੇ ਹਾਂ, ਖੁਦ ਵੀ ਸਾਡੇ ਕਦਮ ਰੁਕ ਜਾਂਦੇ ਨੇ, ਕਈ ਦਫਾ ਖੁਦ ਪਿੱਛੇ ਮੁੜ ਜਾਂਦੇ ਹਾਂ। ਪਰ ਜੇ ਧਨ ਨੂੰ ਵੇਖਣਾ ਹੈ ਤੇ ਅਸੀਂ ਹਮੇਸ਼ਾ ਹੀ ਉਸ ਨੂੰ ਵੇਖਦੇ ਹਾਂ ਜੋ ਸਾਡੇ ਨਾਲੋਂ ਬਹੁਤ ਅੱਗੇ ਲੰਘ ਗਿਆ, ਬਹੁਤ ਅੱਗੇ ਲੰਘ ਗਿਆ, ਤਾਂ ਅੰਦਰ ਬੇਸਬਰੀ ਪੈਦਾ ਹੋ ਜਾਂਦੀ ਹੈ, ਬੇਚੈਨੀ ਪੈਦਾ ਹੋ ਜਾਂਦੀ ਹੈ। ਨਹੀਂ, ਧਰਮ ਨੂੰ ਵੇਖਣਾ ਹੈ ਔਰ ਜਦ ਵੀ ਵੇਖਣਾ ਹੈ ਤਾਂ ਆਪਣੇ ਨਾਲੋਂ ਜੋ ਅੱਗੇ ਲੰਘ ਗਏ ਨੇ, ਜੋ ਸੰਤ ਮਹਾਪੁਰਸ਼ ਅਭਿਆਸੀ ਸਤਸੰਗੀ ਹੋ ਗੁਜ਼ਰੇ, ਅਵਤਾਰੀ ਪੁਰਸ਼, ਉਹਨਾਂ ਦੇ ਬਚਨ ਕਲਾਮ, ਉਹ ਜੋ ਅੱਗੇ ਲੰਘ ਗਏ ਨੇ ਉਹਨਾਂ ਨੂੰ ਵੇਖੀਏ ਤਾਂ ਕਿ ਸੁਰਤ ਅੱਗੇ ਚੱਲ ਪਵੇ ਔਰ ਮੰਜ਼ਿਲੇ ਮਕਸੂਦ ਤੇ ਪਹੁੰਚੇ। ਧੰਨ ਤੂੰ ਜਿਸ ਮਕਾਨ ਵਿੱਚ ਰਹਿ ਰਹੇ ਹੈ ਉਸ ਤੋਂ ਵੀ ਖਸਤਾ ਹਾਲ ਵਿੱਚ ਕਈ ਰਹਿ ਰਹੇ ਨੇ, ਝੁੱਗੀ ਹੈ, ਝੌਂਪੜੀ ਹੈ, ਔਰ ਐਸੇ ਵੀ ਨੇ ਦਰਖਤਾਂ ਥੱਲੇ ਨੇ, ਔਰ ਐਸੇ ਵੀ ਨੇ ਕੁਛ ਅਭਾਗੇ ਜਿਨ੍ਹਾਂ ਨੂੰ ਸਾਇਆਦਾਰ ਦਰਖਤ ਵੀ ਨਸੀਬ ਨਾ ਹੋਏ। ਕੁਛ ਤੇ ਵੇਖ ਪਿੱਛੇ। ਧਰਮ ਵੇਖਣਾ ਹੈ ਤਾਂ ਜ਼ਰੂਰ ਅਗਾਂਹ ਵੇਖ। ਸਾਹਿਬ ਆਪ ਵੀ ਕਹਿੰਦੇ ਨੇ, ਅਗਾਂਹ ਕੋ ਤਰਾਂਗ ਪਿੱਛਾ ਫੇਰ ਨਾ ਮੋੜੜਾ, ਨਾਨਕ ਸਿੰਜ ਇਹ ਆਵਾਰ ਬਹੁੜ ਨਾ ਹੋਵੀ ਜਨਮੜਾ। ਤੋ ਸਾਹਿਬ ਕਹਿੰਦੇ ਨੇ ਗੁਣਵਾਨਾਂ ਨੂੰ ਵੇਖ ਕੇ, ਗੁਣ ਦੇ ਵਿੱਚ ਭਿੱਜੀਆਂ ਹੋਈਆਂ ਅਭਿਆਸੀ ਜੀਵ ਇਸਤਰੀਆਂ ਨੂੰ ਵੇਖ ਕੇ ਮੈਨੂੰ ਵੀ ਪ੍ਰਮਾਤਮਾ ਚੰਗਾ ਲੱਗਣ ਲੱਗ ਪਿਆ। ਮੈਨੂੰ ਵੀ ਉਹ ਜਿਹੜਾ ਨਿਹਚਲ ਪ੍ਰਮਾਤਮਾ ਹੈ ਉਹਦੇ ਨਾਲ ਪਿਆਰ ਪੈ ਗਿਆ। ਨਿਹਚਲ ਚਤਰ ਸੁਜਾਨ ਵਿਧਾਤਾ, ਚੰਚਲ ਜਗਤ ਸਭ ਆਇਆ। ਉਹ ਪਰਿਪੂਰਨ ਪ੍ਰਮਾਤਮਾ ਨਿਸ਼ਚਲ ਹੈ, ਸਦੀਵੀ ਟਿਕਿਆ ਹੋਇਆ ਹੈ ਔਰ ਅਤੀ ਸਿਆਣਾ ਹੈ, ਵਿਦਵਾਨ ਹੈ, ਬੋਧ ਹੈ ਬਹੁਤ ਵੱਡਾ, ਗਿਆਨ ਦਾ ਸਾਗਰ ਹੈ। ਫਿਰ ਵਿਧਾਤਾ ਹੈ, ਵਿਧੀ ਦੇ ਲਿਖਣ ਵਾਲਾ ਹੈ, ਪ੍ਰਾਲਬਧ ਦੇ ਲਿਖਣ ਵਾਲਾ ਹੈ। ਚੰਚਲ ਜਗਤ ਸਭ ਆਇਆ, ਸਾਰਾ ਜਗਤ ਤੇ ਚਲਾਇਮਾਨ ਹੈ, ਚੰਚਲ ਹੈ, ਇਹ ਤੇ ਚੱਲਦਾ ਹੈ, ਇਹ ਤੇ ਨਾਸਵੰਤ ਹੈ। ਉਹ ਪ੍ਰਭੂ ਨਿਹਚਲ ਹੈ, ਉਹ ਪ੍ਰਭੂ ਸਿਆਣਾ ਹੈ, ਉਹ ਪ੍ਰਭੂ ਸੁਜਾਨ ਹੈ, ਉਹ ਪ੍ਰਭੂ ਵਿਧਾਤਾ ਹੈ। ਸੰਗਤ ਕਰਦਿਆਂ ਪਤਾ ਚੱਲ ਗਿਆ ਜਗਤ ਚਲਾਇਮਾਨ ਹੈ, ਜਗਤ ਚੰਚਲ ਹੈ। ਔਰ ਇੱਕਦਮ ਬਿਰਤੀ ਚੰਚਲ ਜਗਤ ਤੋਂ ਟੁੱਟ ਕੇ ਨਿਹਚਲ ਪ੍ਰਭੂ ਦੇ ਚਰਨਾਂ ਨਾਲ ਜਾ ਜੁੜੀ। ਗਿਆਨ ਧਿਆਨ ਗੁਣ ਅੰਕ ਸਮਾਣੇ, ਪ੍ਰਭ ਭਾਣੇ ਤਾਂ ਭਾਇਆ। ਕਹਿੰਦੇ ਨੇ ਜੈਸੇ ਅਭਿਆਸ ਕੀਤਾ ਸਤਸੰਗ ਵਿੱਚ ਤੇ ਪ੍ਰਭੂ ਨੂੰ ਜੈਸੇ ਇਹ ਜੀਵ ਇਸਤਰੀ ਭਾ ਗਈ ਤਾਂ ਅੰਦਰ ਗਿਆਨ ਪੈਦਾ ਹੋ ਗਿਆ, ਅੰਦਰ ਗੁਣ ਪੈਦਾ ਹੋ ਗਏ, ਸਾਰੇ ਦੇ ਸਾਰੇ ਗੁਣਾਂ ਵਿੱਚ ਰਸ ਪੈਦਾ ਹੋ ਗਿਆ ਔਰ ਇਸ ਤਰ੍ਹਾਂ ਪੂਰਨ ਤੌਰ ਤੇ ਸੁਰਤ ਜੁੜ ਗਈ, ਧਿਆਨ ਮਗਨ ਹੋ ਗਏ। ਦੁਨੀਆ ਭਰ ਦੇ ਅਵਤਾਰੀ ਪੁਰਸ਼ਾਂ ਨੇ ਧਰਮ ਨੂੰ ਧਿਆਨ ਸਾਧਨਾ ਆਖਿਆ ਔਰ ਜੈਸੇ ਧਿਆਨ ਪੱਕਦਾ ਹੈ ਜੁੜਦਾ ਹੈ, ਮਨੁੱਖ ਲੀਨ ਆਉਂਦਾ ਹੈ, ਤਾਂ ਅਨੰਤ ਗੁਣਾਂ ਦੀ ਵਰਸ਼ਾ ਉਸ ਤੇ ਹੋ ਜਾਂਦੀ ਹੈ ਔਰ ਗੁਣਾਂ ਦੇ ਅੰਮ੍ਰਿਤ ਰਸ ਨਾਲ ਉਹ ਭਿੱਜ ਜਾਂਦਾ ਹੈ। ਸਾਹਿਬ ਅਗਾਂਹ ਚੱਲ ਕੇ ਫਰਮਾਨ ਕਰਦੇ ਨੇ, ਗੀਤ ਨਾਦ ਕਵਤ ਕਵੇ ਸੁਣ, RAM ਨਾਮ ਦੁਖ ਭਾਗੇ। RAM ਨਾਮ ਦੇ ਗੀਤ ਸੁਣ ਕੇ, RAM ਨਾਮ ਦਾ ਸੰਗੀਤ ਸੁਣ ਕੇ, RAM ਨਾਮ ਦੀ ਕਵਿਤਾ ਸੁਣ ਕੇ, ਸੁਣਦਿਆਂ ਹੀ ਸੁਣਦਿਆਂ ਅਭਿਆਸੀ ਦਾ ਸਾਰਾ ਦੁੱਖ ਭੱਜ ਗਿਆ। ਦਰਅਸਲ ਆਮ ਨਸਰ ਨਾਲੋਂ ਸ਼ਾਇਰੀ, ਨਜ਼ਮ ਜ਼ਿਆਦਾ ਪ੍ਰਭਾਵਿਤ ਕਰਦੀ ਹੈ। ਗਦ ਨਾਲੋਂ ਪਦ ਜ਼ਿਆਦਾ ਪ੍ਰਭਾਵਿਤ ਕਰਦਾ ਹੈ। ਕਵਿਤਾ ਦਾ ਅਸਰ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਜਾਂ ਇੰਜ ਕਹਿ ਲਓ, ਪ੍ਰਭੂ ਗੀਤ ਹੈ, ਪ੍ਰਭੂ ਸੰਗੀਤ ਹੈ। ਜਦ ਵੀ ਕਿਸੇ ਦਾ ਮਨ ਨਿਹਚਲ ਆਉਂਦਾ ਹੈ, ਟਿਕ ਜਾਂਦਾ ਹੈ, ਤਾਂ ਇਹ ਧੁਨੀਆਂ ਗੀਤ ਸੰਗੀਤ ਦੀਆਂ ਉਸ ਦੇ ਅੰਦਰੋਂ ਉਜਾਗਰ ਹੋਣ ਲੱਗ ਪੈਂਦੀਆਂ ਨੇ। ਔਰ ਐਸਾ ਜੋ ਗੀਤ ਸੰਗੀਤ ਜੋ ਆਤਮਾ ਦੇ ਗਹਿਰੇ ਤਲ ਤੋਂ ਨਿਕਲਿਆ ਹੈ, ਦੂਜੇ ਨੂੰ ਪ੍ਰਭਾਵਿਤ ਵੀ ਕਰਦਾ ਹੈ। ਤੇ ਜਿਸ ਸਤਸੰਗ ਵਿੱਚ ਉਹ ਗੀਤ, ਉਹ ਨਾਦ ਜੋ ਆਤਮਾ ਦੇ ਗਹਿਰੇ ਤਲ ਤੋਂ ਨਿਕਲੇ ਨੇ, ਜੋ ਗੁਰੂਆਂ ਦੀ ਬਾਣੀ ਹੈ, ਮਹਾਂਪੁਰਸ਼ਾਂ ਦੇ ਬੋਲ ਨੇ, ਬਚਨ ਨੇ, ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦੇ ਗੀਤ, ਇਸ ਤਰ੍ਹਾਂ ਦੇ ਸੰਗੀਤ, ਇਸ ਤਰ੍ਹਾਂ ਦੀਆਂ ਕਵਿਤਾਵਾਂ, ਇਸ ਤਰ੍ਹਾਂ ਦੇ ਬੋਲ ਜੇ ਤੂੰ ਕਿਧਰੇ ਸੁਣੇ ਜਿਸ ਦੇ ਵਿੱਚ RAM ਨਾਮ ਪਰੋਇਆ ਹੋਇਆ, ਜਿਸ ਗੀਤ ਦੇ, ਜਿਸ ਸੰਗੀਤ ਦੇ ਵਿੱਚ ਔਰ ਜਿਸ ਕਵਿਤਾ ਦੇ ਵਿੱਚ, ਤਾਂ ਤੇਰਾ ਸਾਰੇ ਦਾ ਸਾਰਾ ਦੁੱਖ ਭੱਜ ਜਾਏਗਾ, ਨਾਸ ਹੋ ਜਾਏਗਾ। ਨਾਨਕ ਚੋਂ ਰਸ ਆਉਣ ਲੱਗ ਪਿਆ। ਦਰਅਸਲ ਇੱਕ ਇੱਕ ਗੁਣ ਮਿਠਾਸ ਨਾਲ ਭਰਿਆ ਹੈ, ਇੱਕ ਇੱਕ ਗੁਣ ਅੰਮ੍ਰਿਤ ਹੈ, ਦਇਆ ਅੰਮ੍ਰਿਤ ਹੈ, ਪ੍ਰੇਮ ਅੰਮ੍ਰਿਤ ਹੈ, ਗਿਆਨ ਅੰਮ੍ਰਿਤ ਹੈ, ਵਿਸ਼ਾਲਤਾ ਅੰਮ੍ਰਿਤ ਹੈ, ਨਿਰਭੈਤਾ ਨਿਰਵੈਰਤਾ ਅੰਮ੍ਰਿਤ ਹੈ, ਸ਼ਾਂਤੀ ਅੰਮ੍ਰਿਤ ਹੈ, ਸੀਲ ਸੰਜਮ ਅੰਮ੍ਰਿਤ ਹੈ। ਇਸ ਤਰ੍ਹਾਂ ਗੁਣੀ ਇੱਕ ਇੱਕ ਗੁਣ ਅੰਮ੍ਰਿਤ ਹੈ ਤੇ ਗਿਣਦੇ ਜਾਈਏ, ਅੰਮ੍ਰਿਤ ਦਾ ਇਹ ਸਾਗਰ ਮਨੁੱਖ ਦੇ ਅੰਦਰ ਫੈਲਦਾ ਜਾਂਦਾ ਹੈ, ਵੱਧਦਾ ਜਾਂਦਾ ਹੈ। ਜੈਸੇ ਜੈਸੇ ਉਹ ਗੁਣਾਂ ਨੂੰ ਉਚਾਰਨ ਕਰਦਾ ਹੈ, ਗੁਣਾਂ ਦਾ ਅੰਮ੍ਰਿਤ ਉਸ ਦੇ ਅੰਦਰ ਭਰਦਾ ਜਾਂਦਾ ਹੈ, ਭਰਦਾ ਜਾਂਦਾ ਹੈ। ਜਗਤ ਵਿੱਚ ਅਸੀਂ ਦੇਖਦੇ ਹਾਂ ਕਿ ਕੁਝ ਵੀ ਪ੍ਰਾਪਤ ਕਰਨਾ ਹੋਵੇ, ਚਾਰੋਂ ਪਾਸੇ ਰੋਕਾਂ ਵੀ ਬੜੀਆਂ ਨੇ। ਧਨ ਕਮਾਣਾ ਹੈ ਤਾਂ ਬੜੇ ਮੁਕਾਬਲੇ ਨੇ, ਕੁਝ ਅੱਗੇ ਲੰਘ ਗਏ ਨੇ, ਕੁਝ ਰੋਕਾਂ ਨੇ, ਕੁਝ ਔਕੜਾਂ ਨੇ, ਕੁਝ ਕਠਿਨਾਈਆਂ ਨੇ। ਲੇਕਿਨ ਨਾਮ ਜਪਣਾ ਹੈ, ਪਰਮਾਤਮਾ ਦੇ ਗੁਣ ਕਮਾਣੇ ਨੇ, ਸੰਗ੍ਰਹਿ ਕਰਨੇ ਨੇ, ਕੋਈ ਰੋਕ ਨਹੀਂ ਹੈ, ਕੋਈ ਟੋਕ ਨਹੀਂ।
ਦਰਅਸਲ ਰਾਮ ਦੇ ਨਾਮ ਦੀ ਤੇ ਲੁੱਟ ਹੀ ਕਰਨੀ ਹੈ ਅਸੀਂ, ਕੋਈ ਰੋਕ ਨਹੀਂ ਹੈ, ਕੋਈ ਟੋਕ ਨਹੀਂ ਹੈ। ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ। ਕਿਸੇ ਦਾ ਧਨ ਲੁੱਟੀਏ, ਕਿਸੇ ਦੀ ਸੰਪਦਾ ਲੁੱਟੀਏ, ਕਾਨੂੰਨ ਆੜੇ ਹੱਥ ਆਉਂਦਾ ਹੈ, ਸਮਾਜ ਰੋਕਦਾ ਹੈ, ਪ੍ਰਤਿਸ਼ਠਾ ਖਤਮ ਹੁੰਦੀ ਹੈ। ਲੇਕਿਨ ਕਿਧਰੇ ਰਾਮ ਨਾਮ ਦੀ ਲੁੱਟ ਨੂੰ ਪੈ ਜਾਈਏ, ਲੁੱਟਣ ਨੂੰ ਬੜੀ ਸ਼ੋਭਾ ਬਣਦੀ ਹੈ, ਲੋਕ ਦੇ ਵਿੱਚ ਵੀ, ਪਰਲੋਕ ਦੇ ਵਿੱਚ ਵੀ। ਜਿਸ ਦੇ ਲੁੱਟਣ ਨਾਲ ਸ਼ੋਭਾ ਬਣਦੀ ਹੈ, ਜਿਹਦਾ ਲੁੱਟਣਾ ਅੰਦਰੋਂ ਸਾਰਾ ਡਕੈਤਪਣਾ ਖਤਮ ਕਰ ਦਿੰਦਾ ਹੈ ਤੇ ਦਾਨੀ ਬਣਾ ਦਿੰਦਾ ਹੈ, ਮਨੁੱਖ ਉਸ ਦੌਲਤ ਨੂੰ ਲੁੱਟਦਾ ਹੀ ਨਹੀਂ। ਦਰਅਸਲ ਉਸ ਦੌਲਤ ਦੇ ਪਿੱਛੇ ਭੱਜਦਾ ਹੈ, ਭੱਜਦਾ ਹੈ, ਭੱਜਣਾ ਹੀ ਇਸ ਨੂੰ ਲੁਟੇਰਾ ਬਣਾ ਦਿੰਦਾ ਹੈ, ਡਕੈਤ ਬਣਾ ਦਿੰਦਾ ਹੈ, ਬੇਈਮਾਨ ਬਣਾ ਦਿੰਦਾ ਹੈ, ਜ਼ਾਲਮ ਬਣਾ ਦਿੰਦਾ ਹੈ, ਸ਼ੂਮ ਬਣਾ ਦਿੰਦਾ ਹੈ। ਪਰ ਇੱਕ ਰਾਮ ਨਾਮ ਦਾ ਧਨ ਐਸਾ ਹੈ, ਇਹਨੂੰ ਲੁੱਟੀਏ, ਲੁੱਟਣ ਵਾਲਾ ਹੀ ਮਹਾਨ ਦਾਨੀ ਬਣ ਜਾਂਦਾ ਹੈ, ਲੁੱਟਣ ਵਾਲਾ ਹੀ ਮਹਾਨ ਦਇਆਲੂ ਬਣ ਜਾਂਦਾ ਹੈ ਔਰ ਲੁੱਟਣ ਵਾਲਾ ਹੀ ਜਗਤ ਦੀ ਸੇਵਾ ਕਰਨ ਲੱਗ ਪੈਂਦਾ ਹੈ। ਔਰ ਇਸ ਲੁੱਟ ਦੇ ਵਿੱਚ ਨਾ ਸਮਾਜ ਰੋਕਦਾ ਹੈ, ਨਾ ਕਾਨੂੰਨ ਰੋਕਦਾ ਹੈ। ਰੋਕਾਂ ਨੇ ਸਿਰਫ ਆਪਣੇ ਅੰਦਰੋਂ ਹੀ, ਆਪਣੇ ਹੰਕਾਰ ਦੀ ਰੋਕ। ਅਗਿਆਨ ਇੱਕ ਰੋਕ ਹੈ, ਨਾ ਸਮਝੀ ਇੱਕ ਰੋਕ ਹੈ। ਇਸ ਵਾਸਤੇ ਮੰਗਰ ਦੇ ਮਹੀਨੇ ਵਿੱਚ ਕਿਧਰੇ ਸਤਸੰਗ ਨਸੀਬ ਹੋਵੇ, ਪ੍ਰਮਾਤਮਾ ਦੇ ਗੁਣਾਂ ਤੋਂ ਮਨ ਪ੍ਰਭਾਵਿਤ ਹੋਵੇ ਤੇ ਗੁਣਾਂ ਦਾ ਉਚਾਰਨ ਚੱਲ ਪਵੇ, ਇਸ ਤਰ੍ਹਾਂ ਫਿਰ ਮਨੁੱਖ ਦਾ ਹਿਰਦਾ ਗੁਣਾਂ ਦਾ ਸਾਗਰ ਬਣ ਜਾਂਦਾ ਹੈ। ਸਾਹਿਬ ਇੱਥੇ ਕਹਿੰਦੇ ਨੇ, ਜੋ ਗੁਣਵਾਨ ਨੇ, ਗੁਣਵੰਤੀਆਂ ਨੇ, ਉਹ ਤੇ ਗੁਣਾਂ ਦਾ ਰਮਨ ਕਰਦੇ ਨੇ। ਐਸੀਆਂ ਗੁਣਵਾਨ ਜੀਵ ਇਸਤਰੀਆਂ ਨੂੰ ਵੇਖ ਕੇ ਸਾਹਿਬ ਕਹਿੰਦੇ ਨੇ, ਮੈਂ ਪਿਰ ਨਿਹਚਲ ਭਾਵੈ, ਮੈਨੂੰ ਵੀ ਇਹ ਨਿਹਚਲ ਪ੍ਰਮਾਤਮਾ ਚੰਗਾ ਲੱਗਦਾ ਹੈ। ਦਰਅਸਲ ਮਨੁੱਖ ਦਾ ਮਨ ਪ੍ਰਮਾਤਮਾ ਨੇ ਐਸਾ ਬਣਾ ਦਿੱਤਾ ਹੈ, ਇਹ ਦੂਜੇ ਤੋਂ ਪ੍ਰਭਾਵਿਤ ਹੁੰਦਾ ਹੈ ਤੇ ਆਪਣਾ ਪ੍ਰਭਾਵ ਦਿੰਦਾ ਹੈ। ਅਗਰ ਦੂਜਾ ਇਸ ਤੋਂ ਕੁਝ ਅੱਗੇ ਹੈ ਕਿਸੇ ਵੀ ਤਲ ਤੇ, ਤਾਂ ਮਨੁੱਖ ਦਾ ਮਨ ਐਸਾ ਹੈ, ਇਹ ਉਸ ਦਾ ਪ੍ਰਭਾਵ ਕਬੂਲ ਕਰਦਾ ਹੈ, ਉਸ ਦਾ ਅਸਰ ਕਬੂਲ ਕਰਦਾ ਹੈ। ਧਰਮ ਦੀ ਦੁਨੀਆ 'ਚ ਕੋਈ ਅੱਗੇ ਲੰਘ ਗਿਆ, ਉਸ ਦਾ ਪ੍ਰਭਾਵ ਅਸੀਂ ਤਾਂ ਕਬੂਲ ਕਰ ਸਕਦੇ ਹਾਂ ਜੇ ਉਸ ਨੂੰ ਵੇਖੀਏ। ਉਂਝ ਵੀ ਧਾਰਮਿਕ ਮਹਾਂਪੁਰਸ਼ ਕਹਿੰਦੇ ਨੇ ਕਿ ਵੇਖਣਾ ਚਾਹੀਦਾ ਹੈ, ਧਨ ਨੂੰ ਵੇਖਣਾ ਹੈ ਤਾਂ ਆਪਣੇ ਤੋਂ ਪਿੱਛੇ ਨੂੰ ਵੇਖ ਜੋ ਤੇਰੇ ਪਿੱਛੇ ਹੈ, ਤਾਂ ਕਿ ਤੇਰੇ ਅੰਦਰ ਸੰਤੋਖ ਪੈਦਾ ਹੋਵੇ, ਸਬਰ ਪੈਦਾ ਹੋਵੇ। ਪਰ ਜੇ ਧਰਮ ਨੂੰ ਵੇਖਣਾ ਹੈ ਤਾਂ ਉਸ ਨੂੰ ਵੇਖ ਜਿਹੜਾ ਤੇਰੇ ਨਾਲੋਂ ਅੱਗੇ ਹੈ। ਧਰਮ ਦੀ ਦੁਨੀਆ ਵਿੱਚ ਜੋ ਅੱਗੇ ਲੰਘ ਗਿਆ, ਜਦ ਤੂੰ ਅੱਗੇ ਲੰਘੇ ਨੂੰ ਵੇਖੇਗਾ ਤੇ ਖੁਦ ਵੀ ਅੱਗੇ ਲੰਘ ਸਕੇਗਾ, ਜਾ ਸਕੇਗਾ।
ਔਰ ਧਨ ਦੀ ਦੁਨੀਆ ਵਿੱਚ ਪਿੱਛੇ ਜੋ ਰਹਿ ਗਿਆ ਉਸ ਨੂੰ ਵੇਖੇਗਾ ਤਾਂ ਤੇਰੇ ਅੰਦਰ ਸਬਰ ਵੀ ਪੈਦਾ ਹੋਵੇਗਾ, ਤੇਰੇ ਅੰਦਰ ਸੰਤੋਖ ਵੀ ਪੈਦਾ ਹੋਵੇਗਾ, ਫਿਰ ਤੇਰੇ ਅੰਦਰ ਤ੍ਰਿਸ਼ਨਾ ਜੋ ਹੈ ਨਹੀਂ ਪੈਦਾ ਹੋਵੇਗੀ। ਪਰ ਅਕਸਰ ਐਸਾ ਹੁੰਦਾ ਹੈ ਕਿ ਅਸੀਂ ਧਨ ਨੂੰ ਵੇਖਣਾ ਹੈ ਤਾਂ ਆਪਣੇ ਤੋਂ ਅੱਗੇ ਨੂੰ ਵੇਖਦੇ ਹਾਂ ਤਾਂ ਬੇਸਬਰੀ ਪੈਦਾ ਹੋ ਜਾਂਦੀ ਹੈ, ਬੇਚੈਨੀ ਪੈਦਾ ਹੋ ਜਾਂਦੀ ਹੈ। ਔਰ ਧਰਮ ਨੂੰ ਵੇਖਦੇ ਹਾਂ ਤੇ ਆਪਣੇ ਤੋਂ ਪਿੱਛੇ ਨੂੰ ਵੇਖਦੇ ਹਾਂ ਵੀ ਕੀ ਹੈ, ਇੰਨੇ ਚਿਰ ਦਾ ਪਾਠ ਕਰ ਰਿਹਾ ਹੈ, ਇਹਨੂੰ ਕੀ ਲੱਭਿਆ, ਇਤਨੀ ਮੁੱਦਰ ਦਾ ਗੁਰਦੁਆਰੇ ਜਾ ਰਿਹਾ ਹੈ, ਇਸ ਨੂੰ ਕੀ ਪ੍ਰਾਪਤੀ ਹੋਈ ਹੈ, ਮੁੱਦਤਾਂ ਲੰਘ ਗਈਆਂ ਨੇ ਇਸ ਨੂੰ ਸਤਸੰਗ ਕਰਦੇ ਆਇਆ, ਅਜੇ ਵੀ ਠੀਕ ਨਹੀਂ ਹੈ। ਤੋ ਧਰਮ ਨੂੰ ਵੇਖਣਾ ਹੈ ਤੇ ਅਸੀਂ ਆਪਣੇ ਤੋਂ ਪਿੱਛੇ ਨੂੰ ਵੇਖਣ ਲੱਗ ਪੈਂਦੇ ਹਾਂ। ਖੁਦ ਵੀ ਸਾਡੇ ਕਦਮ ਰੁਕ ਜਾਂਦੇ ਨੇ, ਕਈ ਦਫਾ ਖੁਦ ਪਿੱਛੇ ਮੁੜ ਜਾਂਦੇ ਹਾਂ। ਪਰ ਜੇ ਧਨ ਨੂੰ ਵੇਖਣਾ ਹੈ ਤੇ ਅਸੀਂ ਹਮੇਸ਼ਾ ਹੀ ਉਸ ਨੂੰ ਵੇਖਦੇ ਹਾਂ ਜੋ ਸਾਡੇ ਨਾਲੋਂ ਬਹੁਤ ਅੱਗੇ ਲੰਘ ਗਿਆ, ਬਹੁਤ ਅੱਗੇ ਲੰਘ ਗਿਆ, ਤਾਂ ਅੰਦਰ ਬੇਸਬਰੀ ਪੈਦਾ ਹੋ ਜਾਂਦੀ ਹੈ, ਬੇਚੈਨੀ ਪੈਦਾ ਹੋ ਜਾਂਦੀ ਹੈ। ਨਹੀਂ, ਧਰਮ ਨੂੰ ਵੇਖਣਾ ਹੈ ਔਰ ਜਦ ਵੀ ਵੇਖਣਾ ਹੈ ਤਾਂ ਆਪਣੇ ਨਾਲੋਂ ਜੋ ਅੱਗੇ ਲੰਘ ਗਏ ਨੇ, ਜੋ ਸੰਤ ਮਹਾਪੁਰਸ਼ ਅਭਿਆਸੀ ਸਤਸੰਗੀ ਹੋ ਗੁਜ਼ਰੇ ਅਵਤਾਰੀ ਪੁਰਸ਼, ਉਹਨਾਂ ਦੇ ਬਚਨ ਕਲਾਮ, ਉਹ ਜੋ ਅੱਗੇ ਲੰਘ ਗਏ ਨੇ ਉਹਨਾਂ ਨੂੰ ਵੇਖੀਏ।